ਬੁੱਚੜ ਸੂਬਾ ਸਰਹੰਦ, ਜਿਹਦਾ ਅੱਜ ਹੈ ਭੋਗ, ਔਰ ਇਸ ਭੋਗ ਦੇ ਮੌਕੇ ਦੇ ਉੱਤੇ ਪਹੁੰਚ ਚੁੱਕੀਆਂ ਨੇ ਸਿੱਖ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ ਦੇ ਪਹੁੰਚਦੇ ਹੀ ਮਾਹੌਲ ਹੋ ਗਿਆ ਗਰਮ, ਕਿਉਂਕਿ ਸਭ ਨੂੰ ਪਤਾ ਸੀ ਕਿ ਸ਼ਾਇਦ ਸੂਬੇ ਸਰਹੰਦ ਦੇ ਭੋਗ ਦੇ ਉੱਤੇ ਕੋਈ ਵੀ ਗੁਰੂ ਘਰ ਦਾ ਵਜ਼ੀਰ ਹਾਂ ਨਹੀਂ ਕਰੇਗਾ। ਪੁਲਿਸ ਤੇ ਸਿੱਖ ਜਥੇਬੰਦੀਆਂ ਆਹਮੋ ਸਾਹਮਣੇ ਨੇ। ਬੇਸ਼ੱਕ ਭਾਈ ਰਣਜੀਤ ਸਿੰਘ, ਪਰਮਜੀਤ ਅਕਾਲੀ ਹੋਣਾਂ ਨੂੰ ਤਾਂ ਸਿੱਖ ਜਥੇਬੰਦੀਆਂ ਨੂੰ ਪੁਲਿਸ ਨੇ ਗੱਡੀਆਂ ਦੇ ਵਿੱਚ ਲੱਦ ਲਿਆ, ਚੁੱਕ ਲਿਆ ਔਰ ਦੱਸਿਆ ਸੂਬਾ ਸਰਹੰਦ ਨੂੰ ਦੱਸ ਦਿੱਤਾ ਹੈ ਕਿ ਅਸੀਂ ਬਾਈ ਵੇਖ, ਤੇਰੇ ਭੋਗ ਦੇ ਉੱਤੇ ਵੀ ਪੰਜਾਬ ਪੁਲਿਸ ਤੇਰੇ ਨਾਲ ਖੜੀ ਹੈ। ਸੋ ਪੁਲਿਸ ਇਸ ਨੂੰ ਟਾਲਣਾ ਚਾਹ ਰਹੀ ਹੈ। ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਦਾ ਕਿਤੇ ਨਾ ਕਿਤੇ ਇਸ਼ਾਰੇ ਇਸ਼ਾਰੇ ਦੇ ਵਿੱਚ ਬੜਾ ਕਲੀਅਰ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਪਤਾ ਲੱਗ ਹੀ ਜਾਣਾ ਕਿ ਕਿਸ ਗ੍ਰੰਥੀ ਨੇ, ਗੁਰੂ ਘਰ ਦੇ ਵਜ਼ੀਰ ਨੇ ਇਸ ਬੁੱਚੜ ਦੇ, ਇਸ ਪਾਪੀ ਸੂਬੇ ਸਰਹੰਦ ਦੇ ਭੋਗ ਦੇ ਲਈ ਹਾਮੀ ਭਰੀ, ਹਾਂ ਕੀਤੀ, ਅਰਦਾਸ ਕੀਤੀ, ਕਿ ਪੁਲਿਸ ਨੇ ਦਾਬਾ ਮਾਰ ਕੇ ਅਰਦਾਸ ਕਰਾਈ ਹੈ ਕਿ ਜਾਂ ਫਿਰ ਇਹ ਅਰਦਾਸ ਹੋਈ ਕਿਵੇਂ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਹ ਸਵਾਲ ਵੱਡਾ ਖੜਾ ਹੋ ਗਿਆ ਕਿ ਪਾਪੀ ਸੂਬੇ ਸਰਹੰਦ ਨੂੰ, ਇਸ ਬੁੱਚੜ ਸੂਬੇ ਸਰਹੰਦ ਦੇ ਅੰਤਮ ਅਰਦਾਸ ਦੇ ਉੱਤੇ ਲੋਕ ਆਏ ਹੋਣਗੇ, ਕੀ ਕੁਝ ਕਿਹਾ ਹੋਵੇਗਾ।